ਇੱਕ ਵਾਰੀ ਤੁਸੀਂ ਐਮਐਲਏ ਬਣ ਗਏ, ਪਹਿਲੀ ਵਾਰ ਤੁਹਾਨੂੰ ਪਚੱਤਰ ਹਜ਼ਾਰ ਰੁਪਏ ਪੈਨਸ਼ਨ ਮਿਲੂਗੀ ਜੀ ਮਹੀਨੇ ਦੀ। ਜੇ ਦੂਜੀ ਵਾਰੀ ਬਣ ਗਏ, ਸੱਠ ਹਜ਼ਾਰ ਰੁਪਏ ਉਹ ਚ ਹੋਰ ਵਧਾ ਲਓ ਜੀ। ਤੀਜੀ ਵਾਰੀ ਬਣ ਗਏ, ਸੱਠ ਹੋਰ ਵਧਾਈ ਚੱਲੋ ਜੀ। ਲਾਓ ਪਚੱਤਰ ਪਲੱਸ ਚਾਰ, ਦੋ ਲੱਖ ਚਾਲੀ ਹਜ਼ਾਰ ਤੇ ਪਚੱਤਰ ਲਾ ਲਓ ਜੀ, ਮਤਲਬ ਸਵਾ ਤਿੰਨ ਲੱਖ ਪੈਨਸ਼ਨ ਮਿਲੂਗੀ ਜੀ ਇਕੱਲੀ। ਸਭ ਤੋਂ ਪਹਿਲਾਂ ਤਾਂ ਉਹ ਬੰਦ ਕੀਤੀ ਕਿ ਭਾਈ ਇੰਨਿਆਂ 'ਚ ਤਾਂ ਪਤਾ ਨਹੀਂ ਕਿੰਨੇ ਮੁੰਡੇ ਕੰਮ ਕਰਨ ਨੂੰ ਤਿਆਰ ਨੇ, ਕਿੰਨੇ ਮੁੰਡੇ ਕੁੜੀਆਂ ਨੂੰ ਤਨਖਾਹ ਹੋ ਜੂਗੀ। ਇੱਕ ਵਾਰੀ ਲੈਣੀ ਹੈ, ਮੈਂ ਕਿਹਾ ਲਾਓ, ਨਹੀਂ ਮੈਂ ਇੱਕ ਤੇ ਵੀ ਕਾਟਾ ਫੇਰਨ ਲੱਗਿਆ। ਆਹ ਟੋਲ ਪਲਾਜ਼ੇ ਜਿਹੜੇ ਨੇ, ਇਹ ਦੱਸਿਓ ਕਰ ਕਿੰਨਾ ਕਿੰਨਾ ਚਿਰ ਹੋ ਗਿਆ? ਕੋਈ ਡੇਢ ਸਾਲ ਤਾਂ ਹਾਂ ਚੱਲ ਗਿਆ ਜੀ, ਕਿਸੇ ਨੂੰ ਮਿਆਦ ਖਤਮ ਹੋਈ ਨੂੰ ਦੋ ਦੋ ਸਾਲ ਹੋ ਗਏ। ਇਹ ਕਿਉਂ ਚੱਲੀ ਜਾਂਦੇ ਨੇ? ਬਸ ਜੀ ਕਿਸੇ ਨੇ ਪੁੱਛਿਆ ਨਹੀਂ, ਮੰਤਰੀ ਸਾਹਿਬ ਤੁਹਾਡਾ ਪਤਾ ਹੀ ਹੈ ਜੀ, ਉਧਰ ਗਿੱਟਮਿੱਟ ਹੈਗੀ ਸੀ ਜੀ। ਸਤਾਰਾਂ ਟੋਲ ਪਲਾਜ਼ੇ ਬੰਦ ਕੀਤੇ ਆ, ਚੌਂਹਠ ਲੱਖ ਰੁਪਈਆ ਰੋਜ਼ ਬਚਦਾ ਜੀ ਇੱਕ ਦਿਨ ਚ ਪੰਜਾਬੀਆਂ ਦਾ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਡਾਟਾ ਕਢਾਇਆ ਪਾਰਲੀਮੈਂਟ ਚੋਂ, ਐਕਸੀਡੈਂਟਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਰੇਕ ਸੂਬੇ 'ਚ ਕਿੰਨੀਆਂ ਮੌਤਾਂ ਹੁੰਦੀਆਂ ਜੀ। ਹਰ ਜਾਣ ਕੇ ਹੈਰਾਨੀ ਹੋਊ, ਅਠਾਰਾਂ ਦੀ ਗੱਲ ਹੈ, ਪੰਜਾਬ ਨੰਬਰ ਇੱਕ ਤੇ ਸੀ, ਚੌਦਾਂ ਮੌਤਾਂ ਰੋਜ਼ ਦੇ ਹੁੰਦੀਆਂ। ਐਸਐਸਐਫ ਬਣਾਈ, ਸੜਕ ਸੁਰੱਖਿਆ ਫੋਰਸ। ਸੜਕ ਸੁਰੱਖਿਆ ਫੋਰਸ ਦੇ ਵਿੱਚ ਟ੍ਰੇਨਿੰਗ ਦਿੱਤੀ ਪੰਜ ਹਜ਼ਾਰ ਤੋਂ ਵੱਧ ਮੁੰਡੇ ਕੁੜੀਆਂ ਨੂੰ। ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਚੱਲੀ ਹੈ ਕਿ ਐਸਐਸਐਫ ਕਰਕੇ ਪੰਜਾਬ ਦੇ ਵਿੱਚ ਅਠਤਾਲੀ ਪਰਸੈਂਟ ਮੌਤਾਂ ਘਟ ਗਈਆਂ ਜੀ, ਅਠਤਾਲੀ ਪਰਸੈਂਟ।